ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਵੇਂ ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ ਸੀ ਕਿ ਆਪਾਂ Hazur sahib ਪਹੁੰਚ ਗਏ ਸੀ ਰਾਤ, ਤੇ ਆਪਾਂ ਇੱਥੇ ਆ ਕੇ ਕਮਰਾ ਲੈ ਲਿਆ ਸੀ। ਤੇ ਆਪਾਂ ਇਸ ਟਾਈਮ ਗੁਰਦੁਆਰਾ ਲੰਗਰ ਸਾਹਿਬ ਦੀ ਜਿਹੜੀ ਸਰਾਂ ਬਣੀ ਹੋਈ ਆ, ਉਹਦੇ ਆਪਾਂ ਕਮਰੇ ਦੇ ਵਿੱਚ ਮੌਜੂਦ ਆ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਤਖ਼ਤ ਸ੍ਰੀ ਹਜ਼ੂਰ ਸਾਹਿਬ, ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਤੇ ਮੱਥਾ ਟੇਕਣ ਚੱਲਦੇ ਹਾਂ। ਤੇ ਚੱਲੀਏ ਸੁੱਖ ਬਾਈ ਫਿਰ?
ਹਾਂਜੀ ਹਾਂ, ਚਲੋ ਬਾਈ।
ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ।
ਚਲੋ।
ਆਹ ਗੁਰਦੁਆਰਾ ਸਾਹਿਬ ਦੇ ਅੰਦਰ ਸਰਾਵਾਂ ਬਣੀਆਂ ਨੇ ਰਹਿਣ ਵਾਸਤੇ, ਤੇ ਆਪਾਂ ਵੀ ਇੱਥੇ ਹੀ ਰਹਿ ਰਹੇ ਹਾਂ। ਗੁਰਦੁਆਰਾ ਲੰਗਰ ਸਾਹਿਬ ਦੀ ਇਹ ਸਰਾਵਾਂ ਨੇ। ਤੇ ਆਪਾਂ ਹੁਣ ਚੱਲੇ ਹਾਂ ਤਖ਼ਤ ਸ੍ਰੀ ਹਜ਼ੂਰ ਸਾਹਿਬ, ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਤੇ ਗੁਰਦੁਆਰਾ ਸਾਹਿਬ ਦੀ ਇੱਥੋਂ ਦੂਰੀ ਆ ਜਿਹੜੀ 1 ਕਿਲੋਮੀਟਰ ਦੀ ਆ। ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਆਪਾਂ ਸਾਰੇ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਇੱਥੇ ਮੌਸਮ ਦਾ ਬਹੁਤ ਫਰਕ ਆ, ਇੱਥੇ ਗਰਮੀ ਆ, ਇੱਥੇ ਟੀ-ਸ਼ਰਟ ਵਗੈਰਾ ਹੀ ਪੈਂਦੀ ਆ ਜਾਂ ਲੋਅਰ ਵਗੈਰਾ, ਮਤਲਬ ਇੱਥੇ ਕੋਟ ਕੂਟ ਨਹੀਂ ਪੈਂਦੇ ਹੈਗੇ। ਤੇ ਆਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ। ਤੇ ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਨਾਲ ਆਪਣੇ ਸੁੱਖਾ ਬਾਈ। ਤੇ ਆਪਾਂ ਰਾਤ ਪਹੁੰਚ ਗਏ ਸੀ ਇੱਥੇ। ਤੇ ਜੋ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਊਗਾ ਸਾਰਾ ਟ੍ਰੇਨ ਦਾ ਸਫ਼ਰ ਜਿਹੜਾ ਆਪਾਂ ਤੁਹਾਨੂੰ ਦਿਖਾਇਆ। ਤੇ ਹੁਣ ਆਪਾਂ ਚੱਲਦੇ ਹਾਂ, ਕਿਉਂਕਿ ਪਹਿਲਾਂ ਧੁੱਪ ਬਹੁਤ ਨਿਕਲੀ ਹੋਈ ਸੀ ਦੁਪਹਿਰੇ, ਤੇ ਹੁਣ ਟਾਈਮ 5 ਕੁ ਵੱਜ ਗਏ ਆ। ਤੇ ਹੁਣ ਮੈਂ ਕਿਹਾ ਵੀ ਚੱਲ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਆਹ ਰਸਤਾ ਜਾਂਦਾ ਗੁਰਦੁਆਰਾ ਸਾਹਿਬ ਨੂੰ ਆਪਾਂ। ਤੇ ਇਹ ਚੌਂਕ ਦੇ ਵਿੱਚ ਬੋਰਡ ਵੀ ਲੱਗਿਆ ਹੋਇਆ, ਇੱਥੇ ਲਿਖਿਆ ਹੋਇਆ ਵੀ ਗੁਰਦੁਆਰਾ ਸਾਹਿਬ ਕਿੱਧਰ ਨੂੰ ਆ, ਸ੍ਰੀ ਹਜ਼ੂਰ ਸਾਹਿਬ ਸੱਚਖੰਡ ਗੁਰਦੁਆਰਾ ਤਾਂ ਸਿੱਧਾ ਹੀ ਆ ਸਾਹਮਣੇ ਹੀ। ਤਾਂ ਇਹ ਬੋਰਡ ਲੱਗਿਆ ਹੋਇਆ ਇੱਥੇ। ਇਹ ਚੌਂਕ ਦੇ ਵਿੱਚ ਤੁਸੀਂ ਆ ਕੇ ਇੱਥੇ ਦੇਖ ਕੇ ਵੀ ਪੜ੍ਹ ਕੇ ਵੀ ਅੱਗੇ ਜਾ ਸਕਦੇ ਹੋ। ਆਪਾਂ ਪਹੁੰਚ ਚੁੱਕੇ ਹਾਂ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨਾਂਦੇੜ। ਤੇ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਾਵਾਂਗੇ। ਤੇ ਇੱਧਰ ਜੋੜਾ ਘਰ ਆ ਗੁਰਦੁਆਰਾ ਸਾਹਿਬ ਦਾ, ਇੱਥੇ ਤੁਸੀਂ ਆ ਕੇ ਜੋੜੇ ਜਮ੍ਹਾਂ ਕਰਾ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਹੁਣ ਆਪਾਂ ਪਹਿਲਾਂ ਜੋੜੇ ਜਮ੍ਹਾਂ ਕਰਾ ਦਈਏ ਤੇ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇਹ ਸਾਹਮਣੇ ਗੇਟ ਆ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਜਿਹਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਸ੍ਰੀ Guru Gobind singh ji ਨੇ ਆਪਣਾ ਜਿਹੜਾ ਆਖਰੀ ਸਮਾਂ ਸੀ ਉਹ ਇਸ ਸਥਾਨ ਦੇ ਉੱਤੇ ਬਤੀਤ ਕੀਤਾ ਸੀ। ਤੇ ਗੁਰੂ ਸਾਹਿਬ ਨੇ ਜਿਹੜਾ ਗੁਰਦੁਆਰਾ ਨਗੀਨਾ ਘਾਟ ਸਾਹਿਬ ਗੋਦਾਵਰੀ ਨਦੀ ਦੇ ਕੰਢੇ 'ਤੇ ਬਣਿਆ ਹੋਇਆ, ਉੱਥੋਂ ਤੀਰ ਚਲਾ ਕੇ ਇਹ ਸਥਾਨ ਪ੍ਰਗਟ ਕੀਤਾ ਸੀ ਤੇ ਇੱਥੇ ਹੀ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ ਸੀ।
ਇਹ ਸਥਾਨ ਵੀ ਪੰਜ ਤਖਤਾਂ ਚੋਂ ਇੱਕ ਹੈ। ਇਸ ਸਥਾਨ 'ਤੇ ਸ੍ਰੀ Guru Gobind singh ji ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਸੌਂਪੀ ਸੀ ਅਤੇ ਉਹਨਾਂ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਤੇ ਸ੍ਰੀ Guru Gobind singh ji ਆਪਣੇ ਹਰ ਇੱਕ ਸਿੱਖ ਦੀ 60 ਸਾਲ ਦੀ ਉਮਰ ਤੱਕ ਇੱਥੇ ਉਡੀਕ ਕਰਦੇ ਆ ਅਤੇ ਹਰ ਸਮਾਂ ਇੱਥੇ ਹਾਜ਼ਰ ਨਜ਼ਰ ਰਹਿੰਦੇ ਆ।
ਜਿਨਮ ਜਿਨ ਕੇ ਸੀਸ ਨ ਆਵੇ, ਤਿਵ ਜਿਤ ਆਵੇ, ਦੁਖ ਤੇ ਕੋ ਤਲਤ।
ਅਤੇ ਇਸ ਸਥਾਨ ਦੀ ਸੇਵਾ ਰਿਆਸਤ ਹੈਦਰਾਬਾਦ ਦੇ ਦੀਵਾਨ ਚੰਦੂ ਲਾਲ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਪਾਰ ਧਨ ਲਾ ਕੇ ਕਰਵਾਈ ਸੀ। ਅਤੇ ਬਾਕੀ ਸਾਰਾ ਜੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਉਹ ਇੱਥੇ ਲਿਖ ਕੇ ਵੀ ਦੱਸਿਆ ਹੋਇਆ। ਅਤੇ ਇਹ ਸਾਰੇ ਇਤਿਹਾਸ ਦੀ ਮੈਂ ਵੀਡੀਓ ਐਂਡ ਦੇ ਉੱਪਰ ਪੂਰੀ ਚਲਾ ਦੂੰਗਾ ਜੀ, ਤੁਸੀਂ ਪੜ੍ਹ ਲਿਓ।
ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਲ ਇਹੋ ਪਰਪੰਚੇ ਪਾਰ ਬ੍ਰਹਮ ਕੀ ਲੀਲਾ।
ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਤਖਤ ਸੱਚਖੰਡ Sri ਹਜ਼ੂਰ ਸਾਹਿਬ ਦੇ।
ਇਹੋ ਪਰਪੰਚੇ ਪਾਰ ਬ੍ਰਹਮ ਕੀ ਲੀਲਾ।
ਅਤੇ ਇੱਥੇ ਸਥਾਨ ਬਣਿਆ ਹੋਇਆ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਅਸਥਾਨ ਬੁੰਗਾ ਮਾਈ ਭਾਗੋ ਜੀ। ਅਤੇ ਇਹ ਸਥਾਨ ਆ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਅਸਥਾਨ ਬੁੰਗਾ ਮਾਈ ਭਾਗੋ ਜੀ। ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਮਾਈ ਭਾਗੋ ਜੀ ਅਤੇ 40 ਮੁਕਤਿਆਂ ਦੇ ਜੋ ਸ਼ਸਤਰ ਤੀ, ਉਹਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਅਤੇ ਮਾਈ ਭਾਗੋ ਜੀ ਵੀ ਸ੍ਰੀ Guru Gobind singh ji ਨਾਲ ਇੱਥੇ ਆ ਗਏ ਜੀ ਨਾਂਦੇੜ। ਨੇ ਇਹ।
ਜਿਨ੍ਹਾਂ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਉਹੀ ਸ਼ਸਤਰ ਨੇ। ਤੇ ਲਿਖਿਆ ਵੀ ਹੋਇਆ ਮਾਤਾ ਭਾਗੋ ਜੀ ਦੇ ਅਤੇ 40 ਮੁਕਤਿਆਂ ਦੇ ਪੁਰਾਤਨ ਸ਼ਸਤਰ। ਵਾਹਿਗੁਰੂ।
ਬੰਦੂਕਾਂ ਨੇ ਜੀ 25-25 ਕਿਲੋ ਦੇ ਹਨ। ਸਭ ਤੋਂ ਵੱਡੀ ਬੰਦੂਕ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ, 12.5 ਫੁੱਟ ਲੰਬੀ, 50 ਕਿਲੋ ਭਾਰ ਪੱਕਾ। ਰਾਈਫਲ ਮਾਤਾ ਜੀ ਆਪ ਮੋਢੇ ਤੇ ਰੱਖ ਕੇ ਚਲਾਉਂਦੇ ਸੀ। ਮਾਤਾ ਜੀ ਦਾ ਜਨਮ ਸਥਾਨ ਪਿੰਡ ਝਬਾਲ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਕੱਦ 6.5 ਫੁੱਟ ਉੱਚਾ ਸੀ। ਬਚਪਨ ਤੋਂ ਜਤੀ ਸਤੀ ਰਹੇ। ਇਸਤਰੀ ਜਾਤ ਪੰਜਾਬ ਦੀ ਸ਼ੇਰਨੀ ਹੋਈ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਉੱਚਾ ਕੀਤਾ ਜੀ। ਸਾਹਮਣੇ ਸ਼ਸਤਰਾਂ ਦੇ ਨਾਲ ਸ਼ੀਸ਼ੇ ਦੇ ਅੰਦਰ ਮਾਤਾ ਜੀ ਦੀ ਤੋਪ ਹੈ, 1.5 ਕੁਇੰਟਲ ਦੀ, ਤਾਂਬੇ ਦੇ ਬਣੇ ਉਸ ਟਾਈਮ ਦੀ, ਜਿਨ੍ਹਾਂ ਸ਼ਸਤਰਾਂ ਨਾਲ ਮੁਕਤਸਰ ਦਾ ਜੰਗ ਫਤਿਹ ਕੀਤਾ, ਮੁਗਲਾਂ ਦਾ, ਤੁਰਕਾਂ ਦਾ, ਦੁਸ਼ਟਾਂ ਦਾ ਨਾਸ਼ ਕੀਤਾ।
ਤੇ ਇਹ ਇੱਕ ਤਸਵੀਰ ਵੀ ਮਾਈ ਭਾਗੋ ਜੀ ਦੀ ਲੱਗੀ ਹੋਈ ਆ। ਵਾਹਿਗੁਰੂ ਵਾਹਿਗੁਰੂ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜਿਹੜੇ ਅੰਗੀਠਾ ਸਾਹਿਬ ਨੇ, ਇਹ ਨੇ ਭਾਈ ਦਇਆ ਸਿੰਘ ਜੀ ਦੇ ਤੇ ਭਾਈ ਧਰਮ ਸਿੰਘ ਜੀ ਦੇ। ਇਹ ਤਪ ਸਥਾਨ ਆ ਮਾਈ ਭਾਗੋ ਜੀ ਦਾ, ਜਿਨ੍ਹਾਂ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ। ਮਾਈ ਭਾਗੋ ਜੀ ਦਾ ਇਹ ਤਪ ਸਥਾਨ ਆ।
ਚਾਰ ਪਾਤਸ਼ਾਹ ਦਸਵੇਂ ਦਾ
ਮਟਕਾ ਲੈ ਕੇ ਪਿੱਛੇ ਹੋ ਜਾਓ।
ਸ਼੍ਰੀ ਨਾਥ ਨਿਸ਼ਚੈ ਕੇ ਤਰੇਂਗੇ। ਤੁਝ ਪੈ ਜੋਗ ਨ ਔਰ ਹੈ ਦੂਸਰ, ਏਕ ਗੋਪਾਲ ਗੋਪਾਲ ਕਰੇਂਗੇ। ਇਹ ਲੋਕ ਸੁਖੀ ਪਰਲੋਕ ਕਲਾਸ। ਅਕਾਲ।
ਤਿਸ ਤੂੰ ਆਪ ਕਰਾਏ, ਤਿਸ ਤੂੰ ਆਪ ਕਰਾਏ, ਜਿਸ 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 ਤੂੰ ਆਪ ਕਰਾਏ। ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ, ਸਤਿਗੁਰ ਪੂਰਾ ਪਾਇਆ। ਸਤਿਗੁਰ ਪੂਰਾ ਪਾਇਆ। ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ,
ਚਾਹਤ ਚਲੋ ਆਓ ਚਲੀਏ।
ਗੁਰ ਜੈਸਾ ਨਾਹੀ ਕੋ ਦੇਵ, ਗੁਰ ਜੈਸਾ ਨਾਹੀ ਕੋ ਦੇਵ।
ਤੇ ਇੱਧਰਲੀ ਸਾਈਡ ਗੁਰੂ ਕਾ ਲੰਗਰ, ਲੰਗਰ ਹਾਲ ਆ ਜੀ ਗੁਰਦੁਆਰਾ ਸਾਹਿਬ ਦਾ। ਇੱਥੇ ਤੁਸੀਂ ਲੰਗਰ ਛਕ ਸਕਦੇ ਹੋ। ਤੇ ਬਾਕੀ ਜੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਉਹ ਸਾਰਾ ਇੱਥੇ ਲਿਖ ਕੇ ਦੱਸਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ ਜੀ। ਸਾਰਾ ਜੋ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ ਇੱਥੇ ਦੱਸਿਆ ਗਿਆ। ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਮੱਥਾ ਟੇਕ ਕੇ, ਤੇ ਹੁਣ ਆਪਾਂ ਆਪਣੇ ਜੋੜੇ ਲੈ ਰਹੇ ਹਾਂ। ਤੇ ਇਹ ਆ ਜੋੜਾ ਘਰ, ਤੇ ਇੱਧਰ ਬਣਿਆ ਹੋਇਆ ਨਾਲ ਹੀ ਗੁਰਦੁਆਰਾ ਸਾਹਿਬ ਦੇ। ਇੱਧਰ ਗੁਰਦੁਆਰਾ ਸਾਹਿਬ ਰਹਿ ਗਿਆ ਇੱਧਰਲੀ ਸਾਈਡ, ਤੁਹਾਨੂੰ ਦਿਖਾ ਵੀ ਦਿੰਦਾ ਇੱਥੋਂ ਇੱਕ ਮਿੰਟ। ਤੇ ਆਹ ਗੁਰਦੁਆਰਾ ਸਾਹਿਬ ਦਾ ਇੱਧਰ ਗੇਟ ਰਹਿ ਗਿਆ, ਤੇ ਇੱਧਰ ਨਾਲ ਹੀ ਇੱਧਰ ਜੋੜਾ ਘਰ ਬਣਿਆ ਹੋਇਆ। ਆਪਾਂ ਦਰਸ਼ਨ ਕਰਕੇ ਆ ਗਏ ਜੀ ਤਖ਼ਤ ਸ੍ਰੀ ਹਜ਼ੂਰ ਸਾਹਿਬ ਦੇ, ਤੇ ਆਪਾਂ ਬਾਹਰ ਆ ਗਏ, ਬਾਹਰ ਖੜੇ ਹਾਂ ਇਸ ਟਾਈਮ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ ਵੱਲ, ਤੇ ਆਪਾਂ ਪ੍ਰਸਾਦਾ ਪਾਣੀ ਛਕਦੇ ਹਾਂ। ਤੇ ਟਾਈਮ ਵੀ ਕਾਫੀ ਹੋ ਗਿਆ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਤੇ ਸਾਰੇ ਗੁਰਦੁਆਰਾ ਸਾਹਿਬ ਦੇ। ਤੇ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਐਂਡ। ਜੇ ਵੀਡੀਓ ਚੰਗੀ ਲੱਗੀ ਆ ਤਾਂ ਜਰੂਰ ਸ਼ੇਅਰ ਕਰਨਾ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਤੁਹਾਨੂੰ ਹੁਣ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।